ਮੈਂ ਮੁਖੰਦ ਸਿੰਘ ਲਾਗੀ ਧਾਰੀਵਾਲ ਗਾਂਧੀ ਗਰਾਉਂਡ ਦੇ ਨੇੜੇ ਹੀ ਰਹਿੰਦੇ ਆ ਤੇ ਅਸੀਂ ਜਿਹੜੇ ਆ ਗਏ ਆ ਮਤਲਬ ਸੀਨੀਅਰ ਸਿਟੀਜ਼ਨ ਆ ਅਸੀਂ 4-5 ਜਾਣੇ ਇੱਥੇ ਗਾਂਧੀ ਗਰਾਉਂਡ ਦੇ ਰੋਡ ਸੈਰ ਕਰਦਾ ਹੁੰਦੇ ਆ ਤੇ ਇੱਥੇ ਸੈਰ ਕਰਦੇ ਤਾਂ ਕੁੱਤੇ ਆਉਂਦੀਆਂ ਇੰਨੀ ਬਹਿਸ਼ੜ ਭਈ ਹੋਈ ਆ ਕਿ 20-25 ਕੁੱਤੇ ਇੱਥੇ ਘੇਰਦੇ ਨੇ ਸਾਰੇ ਮਹੱਲੇ ਦੇ ਆਣ ਕੇ ਇੱਥੇ ਫਿਰਦੇ ਨੇ ਕੁੱਤੇ ਫਿਰਦੇ ਨੇ ਇੱਕ ਕੁੱਤੀ ਆ ਦੋ 10 10-12 ਕੁੱਤੇ ਨੇ ਤੇ 4-5 ਕੁੱਤੀਆਂ ਨੇ ਇੱਕ ਕੁੱਤੀ ਸਹੀ ਹੋਈ ਆ ਸਾਰੇ ਨੂੰ ਵੱਢਦੀ ਆ ਆ ਮੈਂ ਜਿੱਥੇ ਖੜਾ ਵਾਂ ਅਸਲੇ ਐਸਲੇ ਆ ਸਕੂਲ ਵਾਲੀ ਗੋਮੜ ਦਾ ਸੀਨੀਅਰ ਸੈਕਟਰੀ ਸਕੂਲ ਹੈਗਾ ਇੱਥੇ ਜਿੱਥੇ ਮੈਂ ਖੜਾ ਆ। ਇਹਨਾਂ ਦੇ ਬੱਚਿਆਂ ਨੂੰ ਕੱਲ ਹੀ ਇਹਦੇ ਤੇ ਬੱਚੇ ਨੂੰ ਵੱਢ ਕੇ ਲੱਤ ਨੂੰ ਵੱਢ ਕੋਈ ਮੋਟੀ ਕੱਢ ਕੇ ਲਾਢੀ ਆ ਗੁੱਤੀ ਜਿਹੜੀ ਹੋਗਾ। ਤੇ ਕੋਈ ਵੀ ਪ੍ਰਸ਼ਾਸਨ ਇਸ ਵਾਰ ਧਿਆਨ ਨਹੀਂ ਦੇ ਰਿਹਾ। ਸਕੂਲ ਵਾਲੇ ਸਟਾਫ ਨੇ ਵੀ ਪ੍ਰਿੰਸੀਪਲ ਹੋਣਾਂ ਨੇ ਵੀ ਇਸ ਬਾਰੇ ਕੰਪਲੇਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ। ਅੱਜ ਮੈਂ ਵੀ ਸਿਰੇ ਜਾਣ ਡਿਆ ਹਾਂ ਤੇ ਮੈਂ ਆਰਾਮ ਨਾਲ ਸੈਰ ਕਰਨ ਡਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪਾ ਕੇ ਤੇ ਵੱਢ ਕੇ ਨਾਲ ਹੀ ਚਿਲਕ ਲਾ ਕੇ ਤੇ ਲਾਢੀ ਆ। ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਫਲੋਤੇ ਜਿਹੜੇ ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ ਕਮੇਟੀ ਘਰ ਅੱਗੇ ਵੀ ਡੀਸੀ ਸਾਹਿਬ ਅੱਗੇ ਵੀ ਵੀ ਇਹਨਾਂ ਦੇ ਜਰੂਰ ਇਲਾਜ ਕੀਤਾ ਜਾਵੇ ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ ਇੱਥੇ ਸਟਾਫ ਨੂੰ ਵੀ ਪੈਂਦੇ ਨੇ ਸਲਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਪਿੰਟ ਚਾਰ ਵਾਰੀ ਵੱਢ ਕੇ ਤੇ ਕੱਲ ਵੀ ਇੱਕ ਵੱਢਿਆ ਦੀ ਮੋਟੀ ਵੱਢੀ ਆ ਬੱਚੇ ਦੀ ਤੇ ਉਹ ਵੀ ਜਿਹੜਾ ਵਿਚਾਰਾ ਆ ਗਿਆ ਸਭਲ ਪਿਆ ਦੇ ਗਰੀਬ ਬੱਚਾ ਜੇ ਨਾ ਉਹ ਕੋ ਇਲਾਜ ਦੇ ਕੇ ਪਾਹੇ ਦੇ ਤੇ ਨਾ ਕੁਝ ਰਾਹੀ ਜਿਹੜਾ ਵਾਰਾ ਕਿੱਥੇ ਨਹੀਂ ਜੀ ਸਾਰੇ ਇਹ ਮੇਰੇ ਸਾ 15-20 ਕੁੱਤੇ ਨੇ ਜਿੱਥੇ ਪੈ ਫਿਰਦੇ ਨੇ ਗੱਲ ਦੀ ਘਰਾਂ ਤੇ ਝੋਂਡ ਬਣਾ ਕੇ ਪੈ ਜਾਂਦੇ ਨੇ ਜਿੱਥੇ ਮੈਂ ਸ਼ਰ ਗਾਂਦੇ ਹਾਂ ਤੇ ਮੈਨੂੰ ਮੇਰੇ ਨਾਲ ਕੇਵਲ ਸ਼ਰਮਾ ਜੀ ਹੀ ਗਏ ਨਾਲ ਬੈਠੇ ਸੀ ਸਰਾਉਂ ਦੇ ਉਤੇ ਫਿਰ ਉਹਨਾਂ ਨੇ ਆਣ ਕੇ ਛੋਟੀ ਉਹਨਾਂ ਦੇ ਹੱਥ ਤੇ ਜੀ ਸੀ ਤਾਂ ਉਹਨਾਂ ਨੇ ਮੈਨੂੰ ਇੱਥੋਂ ਆਣ ਕੇ ਦੇ ਛਡਾਇਆ ਤੇ ਮੈਨੂੰ ਤੇ ਫੜ ਕੇ ਉਹਨਾਂ ਨੇ ਢਾ ਲਿਆ ਲੰਮੇ ਬਾਗਿਆ ਜੀ ਕੁੱਤੇ ਦੇ ਦੀ ਅਜੇ ਤੱਕ ਮੇਰੇ ਕੋਲ ਤੁਰਿਆ ਨਹੀਂ ਜਾਣ ਦਿੱਤਾ ਮੇਰੇ ਕੋਲੂ ਦੇ ਸਾੜ ਲੱਗੀ ਆ ਮਗਰ ਪੇਟ ਦੇ ਸਾੜ ਲੱਗੀ ਆ ਜੀ ਤੁਰਿਆ ਨਹੀਂ ਜਾਣ ਦਿੱਤਾ ਜੀ ਸ਼੍ਰੀ ਸ਼ਰਮਾ ਸਾਹਿਬ ਕਾ ਪ੍ਰਧਾਨ ਨਗਰਪਾਲਿਕਾ ਤਾਰੀਵਾਲ ਗਲੀ ਤੇ ਇੱਥੇ ਬਰੇ 15 16 ਜਿਹੜੇ ਡੌਜ਼ ਜਿਹੜੇ ਬੱਚਿਆਂ ਨੂੰ ਜਿੰਨੇ ਵੀ ਸੀਨੀਅਰ ਸਿਟੀਜ਼ਨ ਜਾਂ ਮਹੱਲੇ ਵਾਲਾਂ ਨੂੰ ਬਹੁਤ ਵਾਈਟ ਕਰਦੇ ਆ ਤੇ ਇੱਥੇ 15 16 ਬੱਚਿਆਂ ਨੂੰ ਵੀ ਇੱਥੇ ਸਕੂਲ ਦੇ ਚਾਰ ਪੰਜ ਦਿਨ ਦੇ ਵਿੱਚ ਕੱਟ ਦਿੱਤੇ ਆ ਅੱਜ ਸਰਦਾਰ ਮਖਵਨ ਸਿੰਘ ਨਾਗੀ ਜੀ ਲੰਗਣ ਦੇ ਹੀ ਤੇ ਇਹਨਾਂ ਨੂੰ ਇਸ ਕੁੱਤੇ ਨੇ ਕਟਿਆ ਯਾਨੀ ਕਿ ਆਪਾਂ ਇਸ ਦੀ ਬੜੀ ਅੱਗੇ ਵੀ ਕੋਹਾਰ ਲਾਉਂਦੇ ਰਹੇ ਆ ਤੇ ਕਹੇ ਨੇ ਅਜ ਤੱਕ ਇਹਦਾ ਹੱਲ ਨਹੀਂ ਕੀਤਾ ਆਪਣਾ ਪ੍ਰਸ਼ਾਸਨ ਅੱਗੇ ਫਿਰ ਬਹੁਤ ਲੰਨ ਕਹਿੰਦੇ ਆ ਤੇ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਸਕੂਲ ਦੇ ਬੱਚਿਆਂ ਨੂੰ ਸੇਫਲੀ ਬਚਾਇਆ ਜਾਵੇ ਕਿਉਂਕਿ ਬੱਚਿਆਂ ਦੇ ਆ ਜਾਣ ਦਾ ਰਸਤਾ ਹੀ ਇਹ ਹੈ ਜਿਹਦੇ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ ਧੰਨਵਾਦ ਜਿਹੜੇ ਲੋਕ ਸਵੇਰੇ ਮੰਦਰ ਜਾਂਦੇ ਆ ਉਹ ਵੀ ਗਰਾਉਂਡ ਵਿੱਚ ਚ ਜਾਂਦੇ ਆ ਗਰਾਉਂਡ ਦੇ ਵਿੱਚੋਂ ਨੰਗਾ ਕਰ ਸਾਰਾ ਰਸਤਾ ਤੇ ਗਰਾਉਂਡ ਦੇ ਵਿੱਚ ਆਉਂਦੀ ਆ ਲੇਕਿਨ ਜਿਹੜੇ ਲੋਕ ਆਉਂਦੇ ਆ ਉਤੋਂ ਦੀ ਗਲੀ ਥਾਣੀ ਹੋ ਕੇ ਵੱਲ ਕੱਟ ਕੇ ਆਉਂਦੇ ਆ ਉਹ ਵੀ ਸਾਨੂੰ ਹੋਏ ਬਾਰ ਬਾਰ ਕਹਿੰਦੇ ਪ੍ਰਧਾਨ ਜੀ ਕਰੋ ਇਹ ਹੱਲ ਆਪਾਂ ਦੇ ਕਿਨਾਰਾ ਕਮੇਟੀ ਨੂੰ ਕਹਾ ਸਕਦੇ ਆ ਕਮੇਟੀ ਨੂੰ ਅੱਜ ਵੀ ਕਿਹਾ ਉਹ ਕਹਿੰਦੇ ਆ ਜੀ ਅੱਜ ਹੱਲ ਕਰ ਦਿੰਦੇ ਆ